ਜੀ, ਅਸੀਂ ਸਧਾਰਨ ਸਿੱਖ ਦੇ ਤੌਰ ਤੇ ਆ ਕੇ ਇੱਥੇ ਨਤਮਸਤਕ ਹੋਏ ਹਾਂ। ਤਖਤ ਸਾਹਿਬ, ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਜ ਨਮਨ ਹੋਏ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ। ਬਸ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਭਲਾਈ ਵਾਸਤੇ ਅਸੀਂ ਬੇਨਤੀ ਕੀਤੀ ਆ, ਗੁਰੂ ਮਹਾਰਾਜ ਬਖਸ਼ਿਸ਼ ਕਰਨ। ਅੱਜ ਹੈਲਥ ਕੈਂਪ ਲਾ ਕੇ ਆਏ ਆ ਔਰ ਹੈਲਥ ਕੈਂਪ ਦੀ ਜਿਹੜੀ ਸਫਲਤਾ ਹੋਈ ਆ, ਲੋਕ ਆਏ ਆ। ਗੁਰੂ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਜਿੰਨੇ ਵੀ ਬਿਮਾਰ ਉੱਥੇ ਆਏ ਆ, ਜਿੰਨੇ ਵੀ ਮਰੀਜ਼ ਉੱਥੇ ਪਹੁੰਚੇ ਆ, ਗੁਰੂ ਸਾਹਿਬ ਬਖਸ਼ਿਸ਼ ਕਰਨ। ਦਵਾਈ ਤੇ ਇੱਕ ਜ਼ਰੀਆ, ਲੇਕਿਨ ਅਸਲੀ ਜਿਹੜੀ ਕਿਰਪਾ ਉਹ ਮਹਾਰਾਜ ਮਾਲਕ ਨੇ ਬਖਸ਼ਿਸ਼ ਕਰਨੀ ਹੈ। ਹਜ਼ਾਰਾਂ ਦੀ ਗਿਣਤੀ 'ਚ ਅੱਜ ਉੱਥੇ ਲੋਕ ਆਏ ਆ ਔਰ ਉਸ ਦੇ ਵਿੱਚ ਉਹਨਾਂ ਨੂੰ ਜੋ ਮੈਡੀਸਨ ਚਾਹੀਦੀ ਸੀ ਦਿੱਤੀ ਗਈ ਆ, ਲੇਕਿਨ ਅਸਲ ਜਿਹੜੀ ਕਿਰਪਾ ਵਾਸਤੇ ਅੱਜ ਅਸੀਂ ਅਰਦਾਸ ਕੀਤੀ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ ਪੰਜਾਬ ਦੇ ਸਾਰੇ ਲੋਕਾਂ ਤੇ, ਵਿਸ਼ਵ ਵਿੱਚ ਸ਼ਾਂਤੀ ਹੋਵੇ ਔਰ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਨਾਲ ਲੋਕਾਂ ਤੇ ਪ੍ਰਭਾਵ ਬਣਿਆ, ਇਹਦੇ 'ਚ ਉੱਭਰਨ ਵਾਸਤੇ ਗੁਰੂ ਮਹਾਰਾਜ ਸਾਨੂੰ ਸ਼ਕਤੀ ਦੇਣ।
ਸੰਧੂ ਸਾਹਿਬ, ਸੈਟੀਸਫਾਈਡ ਹੋ ਜਿਸ ਤਰੀਕੇ ਦੇ ਨਾਲ, ਜਿਸ ਇੰਟੈਂਸ਼ਨ ਦੇ ਨਾਲ ਕੈਂਪ ਲਗਾਇਆ ਗਿਆ ਸੀ? ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਪਹੁੰਚੇ ਹੋਏ ਸਨ।
ਦੇਖੋ ਜੀ, ਅਗਰ ਅਸੀਂ ਇਵੈਂਟ ਆਰਗੇਨਾਈਜ਼ ਕਰਨ ਦੀ ਗੱਲ ਕਰੀਏ ਤੇ ਸੈਟੀਸਫਾਈਡ ਆ, ਅਗਰ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਦੀ ਗੱਲ ਕਰੀਏ ਤੇ ਨਹੀਂ ਸੈਟੀਸਫਾਈਡ ਆ, ਕਿਉਂਕਿ ਮੁਸ਼ਕਲਾਂ ਬਹੁਤ ਵੱਡੀਆਂ। ਲੋਕਾਂ ਨੂੰ ਇੱਕ ਇੱਕ ਕੈਂਪ ਦੇ ਨਾਲ ਰਾਹਤ ਨਹੀਂ ਦਿੱਤੀ ਜਾ ਸਕਦੀ। ਮੈਂ ਤਾਂ ਸੁਭਾਸ਼ ਜੀ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਸੇਵਾ ਨੂੰ ਅੱਗੇ ਵਧਾਓ, ਇਕੱਲੇ ਇਕੱਲੇ ਪਿੰਡ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਨੂੰ ਆਪਾਂ ਸਮਝੀਏ ਤੇ ਉਹਦੇ ਵਿੱਚੋਂ ਫਿਰ ਇਹੋ ਜਿਹੇ ਕੈਂਪ ਕਿੰਨੇ ਮਰਜ਼ੀ ਹੋਰ ਲਾਉਣੇ ਪੈਣ, ਉਹਨਾਂ ਦੀ ਸਿਹਤ ਵਾਸਤੇ, ਉਹਨਾਂ ਦੀ ਜਾਗਰੂਕਤਾ ਵਾਸਤੇ ਉਹ ਮੁਹਿੰਮ ਦੇ ਤੌਰ ਤੇ ਚਲਾਇਆ ਜਾਵੇ।